ਪੇਟ ਨੂੰ ਪੇਟ ਰੱਖੋ ਨਾ ਕਿ ਕੂੜਾਦਾਨ ਉਹ ਬੰਦਾ ساری ਉਮਰ ਜਾਤ ਨਸ਼ੇ ਤੇ ਡਿਪੈਂਡ ਰਹ ਜਾਂਦਾ ਹਾਂਜੀ ਤੇ ਜਾਂ ਫਿਰ ਮੈਂ ਕਹਿਣਾ ਨਹੀਂ ਚਾਹੁੰਦਾ ਸਹੀ ਜਿਹੜਾ ਹੈ ਕਿ ਤੰਦਰੁਸਤ ਵਿਅਕਤੀ ਨੂੰ ਦਿਨ ਦੇ ਵਿੱਚ ਕਿੰਨੀ ਵਾਰੀ ਖਾਣਾ ਖਾਣਾ ਚਾਹੀਦਾ ਸਟੀਰੌਇਡ ਇੱਕ ਐਓ ਚੀ ਕਾਤਕ ਚੀਜ਼ ਆ ਅਵਿਨਾਸ਼ ਜੀ ਅੱਜਕੱਲ ਮੋਟਾਪੇ ਦੀ ਬੜੀ ਸਮੱਸਿਆ ਆ ਰਹੀ ਹੈ ਇਹ ਉਹ ਸ਼ਾਇਦ ਬਰਲ ਦੇਸ਼ਾਂ ਚ ਬੈਨ ਵੀ ਆ ਜੀ ਪਰ ਸਾਡੇ ਦੇਸ਼ 'ਚ ਤੜਲੇ ਨਰਪ ਚੱਲੀ ਜਾਂਦਾ। ਇਹਦੇ ਬਾਰੇ ਮੈਂ ਤੁਹਾਨੂੰ ਬੈਲੈਂਸਡ ਡਾਈਟ ਬਾਰੇ ਇੱਕ ਫਾਰਮੂਲਾ ਦੱਸ ਦਿੰਨਾ। ਦੇਖੋ ਜੀ ਵੈਸੇ ਤਾਂ ਆਯੁਰਵੇਦ ਦੇ ਵਿੱਚ ਜਿਹੜਾ ਰਾਤ ਦਾ ਖਾਣਾ ਉਹ ਤਾਂ ਹੈ ਹੀ ਨਹੀਂਗਾ। 1 ਗ੍ਰਾਮ ਖੰਡ ਦੇ ਵਿੱਚ 4 ਕੈਲਰੀਜ਼ ਹੁੰਦੀਆਂ। ਔਰ ਮੋਟਾਪੇ ਦੇ ਮਾਪਣ ਵਾਸਤੇ ਵੀ ਇੱਕ ਤੁਹਾਨੂੰ ਮੈਂ ਤਰੀਕਾ ਦੱਸਦਾ। ਤੁਹਾਨੂੰ ਆਖੀ ਸੈਰ ਕਰਨ ਦਾ ਸਹੀ ਸਮਾਂ ਕੀ ਹੋਣਾ ਚਾਹੀਦਾ? ਤਾ ਇੱਕ ਬੋਡੀ ਬਿਲਡਰ ਵਾਸਤੇ ਖੁਰਾਕ ਦਾ ਕੀ ਰੋਲ ਹੈ ਤੇ ਐਕਸਰਸਾਈਜ਼ ਦਾ ਕਿੰਨਾ ਰੋਲ ਹੈ ਅਵਨਾਸ਼ੀ ਤੁਹਾਡੀ ਸਿਹਤ ਦਾ ਰਾਜਕੀ ਸਵੇਰ ਨੂੰ ਕਮਰ ਸਾਹ ਦੁਪਹਿਰ ਯਸ਼ਾਂ ਦ੍ਰਿਸ਼ ਖਾਣਾ ਖਾਈਏ ਰਾਤ ਮੈਂ ਜੈਸੇ ਰੰਕ ਸੁਰੇਸ਼ ਤੁਸੀਂ ਜੁੜੇ ਹੋਏ ਹੋ ਟਾਈਮ ਟੀਵੀ ਪੰਜਾਬੀ ਦੇ ਨਾਲ ਸਿਹਤ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਅਵਨਾਸ਼ ਸਿੰਘ ਜੀ ਸਵਾਗਤ ਹੈ ਅਵਨਾਸ਼ ਜੀ ਤੁਹਾਡਾ ਵੈਗਰੂਜੀ ਦਾ ਖਾਲਸਾ ਵੈਗਰੂਜੀ ਦੀ ਫਤਿਹ ਮੇਰੇ ਲੋ ਟਾਈਮ ਦੀ ਪੰਜਾਬੀ ਦੇ ਸਾਰੇ ਸਰੋਤਿਆਂ ਨੂੰ ਸਤਿਮੂਹ ਭਰੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਅਵਨਾਸ਼ ਜੀ ਅਜੋਕੇ ਸਮੇਂ ਦੇ ਵਿੱਚ ਨੌਜਵਾਨਾਂ ਦੀ ਸਿਹਤ ਦੀ ਹਾਲਤ ਕਾਫੀ ਚਿੰਤਾਜਨਕ ਨਜ਼ਰ ਆ ਰਹੀ ਹੈ ਇਹਦੇ ਸਬੰਧੇ ਤੁਹਾਡਾ ਕੀ ਵਿਚਾਰ ਹੈ ਬਿਲਕੁਲ ਸਹੀ ਗੱਲ ਕਹੀ ਤੁਸੀਂ ਅਜੋਕੇ ਸਮੇਂ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਸਿਹਤ ਸੰਬੰਧੀ ਸਮੱਸਿਆ ਆ ਰਹੀਆਂ ਜੀ ਉਹ ਵਾਕਿਆ ਹੀ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਜੀ ਜੀ ਇਹਦੇ ਵਿੱਚ ਅਸੀਂ ਦੋ ਗੱਲਾਂ ਲੈ ਕੇ ਚੱਲਦੇ ਹਾਂ ਜੀ ਇੱਕ ਖੁਰਾਕ ਔਰ ਦੂਜੀ ਸਾਡੀ ਸਿਹਤ ਹਾਂਜੀ ਜੇ ਸਾਡੀ ਖੁਰਾਕ ਸਹੀ ਹੈ ਤਾਂ ਸਾਡੀ ਸਿਹਤ ਬਰਕਰਾਰ ਹੈ ਬਿਲਕੁਲ ਜੇ ਅਸੀਂ ਸਿਹਤ ਬਰਕਰਾਰ ਬਰਕਰਾਰ ਰੱਖਣੀ ਹੈ ਤਾਂ ਸਾਡੀ ਖੁਰਾਕ ਵੀ ਸਹੀ ਹੋਣੀ ਚਾਹੀਦੀ ਹੈ ਤਾਂ ਅਵਨਾਸ਼ੀ ਖੁਰਾਕ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਵੇਖੋ ਜੀ ਉਹ ਪੁਰਾਣਾ ਸਮਾਂ ਸੀ ਜਦੋਂ ਲੋਕ ਕਿਓ ਪਿੰਦੇ ਸੀ ਹਾਂਜੀ ਹਾਂਜੀ ਬਲਟੀ ਬਲਟੀ ਦੁੱਧ ਹੀ ਪੀ ਜਾਂਦੇ ਸੀ ਬਿਲਕੁਲ ਬਿਲਕੁਲ ਤੇ ਔਰਗਨ ਨੂੰ ਪਛਾਣਨ ਵਾਸਤੇ ਉਹ ਮਿਹਨਤੀ ਬਹੁਤ ਜ਼ਿਆਦਾ ਲਾਉਂਦੇ ਸੀਗੇ ਜੀ ਜੀ ਪਰ ਅੱਜ ਉਹ ਸਮਾਂ ਨਹੀਂ ਰਿਹਾ ਜੀ ਅੱਜ ਕਿਸੇ ਨੂੰ ਕਿਉ ਪਿਆ ਦੇਣ ਉਹਦੇ ਕੋਲ ਪਛਾਇਆ ਹੀ ਨਹੀਂ ਜਾਣਾ ਹਾਂ ਬਿਲਕੁਲ ਅੱਜ ਸਮਾਂ ਰਹੇਗਾ ਬੈਲੈਂਸਡ ਡਾਈਟ ਦਾ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ ਸੰਤੁਲਿਤ ਖਾਣਾ ਜੀ ਜੀ ਸੰਤੁਲਿਤ ਖਾਣਾ ਦੇ ਵਿੱਚ ਸਾਰੇ ਤੱਤ ਆ ਜਾਂਦੇ ਨੇ ਕਿਵੇਂ ਬਣਾ ਮਿਟਾ ਮਨ ਹੋ ਕੇ ਪ੍ਰੋਟੀਨ ਹੋ ਕੇ ਹਾਂਜੀ ਕਾਰਬੋਹਾਈਡਰੇਟਸ ਹੋ ਕੇ ਜੀ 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 ਬਿਲਕੁਲ ਮਿਨਰਲਸ ਹੋ ਕੇ ਹਾਂਜੀ ਹਾਂ ਫੈਟਸ ਹੋ ਗਈ ਜੀ ਕੈਲਸ਼ੀਅਮ ਹੋ ਗਿਆ ਆਰਨ ਹੋ ਗਿਆ ਜੀ ਦੂਜੇ ਨੰਬਰ ਤੇ ਸਾਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਪ੍ਰੋਟੀਨ ਸਾਨੂੰ ਕਿਤੇ ਚ ਮਿਲਦੇ ਆ ਜੀ ਕਾਰਬੋਹਾਈਡਰੇਟਸ ਕਿਤੇ ਮਿਲਦੇ ਆ ਜੀ ਪ੍ਰੋਟੀਨ ਕਿਤੇ ਚ ਮਿਲਦਾ ਮਿਨਰਲਸ ਕਿਤੇ ਚ ਮਿਲਦੇ ਆ ਨਹੀਂ ਜਿਹੜੇ ਤੁਸੀਂ ਤੱਤ ਦੱਸ ਰਹੇ ਹੋ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਖਾਣ ਪੀਣ ਕਰਦੇ ਆ ਕੀ ਉਹਦੇ ਵਿੱਚ ਇਹ ਤੱਤ ਨਹੀਂ ਹੁੰਦੇ ਨਹੀਂ ਜੀ ਬਿਲਕੁਲ ਨਹੀਂ ਹੁੰਦੇ ਅੱਛਾ ਜੀ ਉਹਦੇ ਜੇ ਕਿਸੇ ਤੱਤ ਦੀ ਬੋਤਾਂਤ ਹੁੰਦੀ ਹੈ ਜੀ ਕਿਸੇ ਤੱਤ ਦੀ ਕਾਰਟ ਹੁੰਦੀ ਹੈ ਜਿੱਦਾਂ ਹੁਣ ਆਪਾਂ ਵਿਟਾਮਿਨ ਲਾ ਲਓ ਜੀ ਵਿਟਾਮਿਨ ਦਾ ਮੁੱਖ ਸਰੋਤ ਹੈ ਗਿਆ ਸਬਜ਼ੀਆਂ ਔਰ ਫਲ ਜੀ ਜੀ ਪ੍ਰੋਟੀਨ ਆ ਗਿਆ ਪ੍ਰੋਟੀਨ ਦੇ ਸਬਜ਼ੀਆਂ ਵੀ ਹੋਈਆਂ ਹਰੀਆਂ ਸਬਜ਼ੀਆਂ ਔਰ ਫਲ ਜੀ ਕੋ ਪ੍ਰੋਟੀਨ ਆ ਗਿਆ ਪ੍ਰੋਟੀਨ ਦੇ ਵਿੱਚ ਆ ਗਿਆ ਦੁੱਧ ਹਾਂਜੀ ਦਹੀਂ ਜੀ ਮੱਖਣ ਪਨੀਰ ਮਾਸ ਮੱਛੀ ਅੰਡਾ ਜੀ ਜੀ ਇਹਨਾਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਜਿਹੜੀ ਹੈ ਜ਼ਿਆਦਾ ਹਾਂਜੀ ਹਾਂਜੀ ਜੀ ਤੀਜੇ ਨੰਬਰ ਤੇ ਆ ਗਏ ਕਾਰਬੋਹਾਈਡਰੇਟਸ ਹਾਂਜੀ ਕਾਰਬੋਹਾਈਡਰੇਟਸ ਦੇ ਵਿੱਚ ਆ ਗਏ ਕਣਕ ਆ ਗਿਆ ਜੀ ਚੌਲ ਆ ਗਈ ਮੱਕੀ ਆ ਗਈ ਹਾਂਜੀ ਹਾਂਜੀ ਬਾਜਰਾ ਆ ਗਿਆ ਜੀ ਜੀ ਔਰ ਚੌਥੇ ਨੰਬਰ ਤੇ ਆ ਗਏ ਮਿਨਰਲਸ ਅੱਛਾ ਮਿਨਰਲਸ ਮਿਨਰਲ ਜੀ ਜੀ ਕੀਦੇ ਵਿੱਚ ਦਾਲਾਂ ਆ ਗਈਆਂ ਹਾਂਜੀ ਅਸੀਂ ਇਹ ਚਾਰੇ ਪੰਜੇ ਚੀਜ਼ਾਂ ਇੱਕ ਸਾਰ ਖਾਣੇ ਦੇ ਵਿੱਚ ਨਹੀਂ ਲੈ ਰਹੇ ਹਾਂ ਬਿਲਕੁਲ ਨਹੀਂ ਲੈ ਰਹੇ ਜੇ ਕਿਤੇ ਅਸੀਂ ਪ੍ਰੋਟੀਨ ਲੈ ਰਹੇ ਹਾਂ ਤੇ ਵਿਟਾਮਿਨਸ ਨਹੀਂ ਲੈ ਰਹੇ ਜੀ ਜੀ ਇਹ ਵਿਟਾਮਿਨਸ ਲੈ ਰਹੇ ਹਨ ਦਾ ਕਾਰਬੋਹਾਈਡਰੇਟਸ ਲੈ ਰਹੇ ਨਹੀਂ ਫਿਰ ਅਜੇ ਹਾ ਕਿਹੜਾ ਤਰੀਕਾ ਹੈ ਕਿ ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਜਾਂ ਇਹਨਾਂ ਨੂੰ ਤਰਤੀਬ ਵਾਰ ਅਜਿਹੇ ਤਰੀਕੇ ਨਾਲ ਖਾਇਆ ਜਾਵੇ ਕਿ ਸਾਰੇ ਤੱਤ ਜਿਹੜੇ ਨੇ ਸਾਡੀ ਬੋਡੀ ਦੇ ਵਿੱਚ ਮੈਂਟੇਨ ਹੋ ਜਾਣ ਬਿਲਕੁਲ ਬਿਲਕੁਲ ਇਹਦੇ ਬਾਰੇ ਮੈਂ ਤੁਹਾਨੂੰ ਬੈਲੈਂਸ ਡਾਈਟ ਬਾਰੇ ਇੱਕ ਫਾਰਮੂਲਾ ਦੱਸ ਦਿੰਨਾ ਜੀ ਵੀ ਜਦੋਂ ਅਸੀਂ ਖਾਣਾ ਖਾਣ ਬੈਠਦੇ ਹਾਂ ਹਾਂਜੀ ਹਾਂਜੀ ਉਹਦੇ ਵਿੱਚ ਇੱਕ ਸਾਡੀ ਪਲੇਟ ਹੋ ਜੇ ਸਲਾਦ ਦੀ ਹਾਂਜੀ ਬਿਲਕੁਲ ਹਰੀਆਂ ਸਬਜ਼ੀਆਂ ਦੀ ਜੀ ਵਿੱਚ ਕੋਈ ਫਰੂਟਸ ਹੋ ਜਾਣਾ ਜੀ ਇਹ ਹੋ ਗਿਆ ਸਾਡੇ ਵਿਟਾਮਿਨ ਦੇ ਸਰੋਤ ਜੀ ਜੀ ਇਹ ਵਿਟਾਮਿਨ ਦੇ ਦੂਜੇ ਨੰਬਰ ਤੇ ਕਾਰਬੋਹਾਈਡਰੇਟਸ ਆ ਗਏ ਪ੍ਰੋਟੀਨ ਆ ਗਿਆ ਹਾਂਜੀ ਪ੍ਰੋਟੀਨ ਦੇ ਵਿੱਚ ਜੇ ਅਸੀਂ ਸ਼ਾਕਾਹਾਰੀ ਹਾਂ ਹਾਂਜੀ ਮਾਸ ਮੱਛੀਆਂ ਦਾ ਨਹੀਂ ਖਾ ਸਕਦੇ ਬਿਲਕੁਲ ਤੇ ਫਿਰ ਸਾਨੂੰ ਦੁੱਧ ਤੇਈ ਮੱਖਣ ਪਨੀਰ ਵਗੈਰਾ ਲੈਣਾ ਚਾਹੀਦਾ ਅੱਛਾ ਜੀ ਤੇ ਜਿਹੜੇ ਮਾਸ ਆ ਰਹੀ ਹੈ ਹਾਂਜੀ ਉਹ ਮਾਸ ਮੱਛੀ ਮੀਟ ਵਗੈਰਾ ਆ ਜਾ ਹਾਂਜੀ 3 ਨੰਬਰ ਤੇ ਆ ਗਏ ਕਾਰਬੋਹਾਈਡਰੇਟਸ ਹਾਂਜੀ ਹਾਂਜੀ ਜਿਹਦੇ ਚ ਸਾਡੇ ਕਣਕ ਆ ਗੀ ਚੌਲਾ ਆ ਗੇ ਜੀ ਹਟਾ ਆ ਗਿਆ ਹਾਂਜੀ ਹਾਂਜੀ ਤੇ ਬੱਕੀ ਆ ਗੀ ਬਾਜਰਾ ਆ ਗੇ ਜੀ ਤੇ ਚੌਥੇ ਨੰਬਰ ਤੇ ਆ ਗਏ ਸਾਡੇ ਮਿਨਰਲਸ ਦਾਲਾਂ ਹਾਂਜੀ ਉਹਦੇ ਆਪਾਂ ਇੱਕ ਪਲੇਟ ਤਿਆਰ ਕਰ ਸਕਦੇ ਜਿਹਨੂੰ ਆਪ ਬੈਲੈਂਸਡ ਡਾਈਟ ਕਹਿੰਦੇ ਆ ਜੀ ਜੀ ਇੱਕ ਕੋਲੀ ਸਾਡੀ ਦਹੀਂ ਦੀ ਹੋਵੇ ਹਾਂਜੀ ਹਾਂਜੀ ਇੱਕ ਪਲੇਟ ਹੋਗੀ ਸਾਡੀ ਸਲਾਦ ਦੀ ਬਿਲਕੁਲ ਜੀ ਇੱਕ ਸਾਡੀ ਕੋਲੀ ਹੋਗੀ ਦਾਲ ਦੀ ਹਾਂਜੀ ਇੱਕ ਸਾਡੀ ਕੋਲੀ ਹੋ ਗਈ ਰਾਸ਼ਨੀ ਚਾਵਲ ਦੀ ਜੀ ਤੇ ਦੋ ਸਾਡੀ ਚਪਾਤੀਆਂ ਹੋ ਗਈਆਂ ਹਾਂਜੀ ਹਾਂਜੀ ਇਹ ਸਾਰਾ ਕੁਝ ਮਿਲ ਕੇ ਦੇ ਉਹ ਬੈਲੈਂਸ ਡਾਈਟ ਬਣ ਗਈ ਮਤਲਬ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਜਿਹੜੀਆਂ ਇਹ ਚੀਜ਼ਾਂ ਅਪਲਾਈ ਕਰਦੇ ਬਿਲਕੁਲ ਬਿਲਕੁਲ ਰੋਜ਼ਾਨਾ ਦੀ ਜ਼ਿੰਦਗੀ 'ਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਉਸੇ ਨੂੰ ਅਸੀਂ ਬੈਲੈਂਸਡ ਡਾਈਟ ਕਹਿ ਸਕਦੇ ਹਾਂ ਜੀ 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 ਤਾਂ ਇਹਨਾਂ ਦੇ ਵਿੱਚ ਮਾਤਰਾ ਜਿਹੜੀ ਆ ਉਹ ਕਿੰਨੀ ਕਿੰਨੀ ਹੁੰਦੀ ਆ ਉਹਦੇ ਸਬੰਧੀ ਸਾਡੇ ਦਰਸ਼ਕਾਂ ਨੂੰ ਕੁਝ ਹੋਰ ਜਾਣਕਾਰੀ ਚਾਹੀਦੀ ਮਾਤਰਾ ਵੇਖੋ ਜੀ ਸੰਡਾ ਜਿਹੜਾ ਪੇਟ ਆ ਹਾਂਜੀ ਕੋਟ ਮਾਰ ਕਰ ਦਿੰਦਾ ਵੀ ਕਿੰਨੀ ਚੀਜ਼ ਸਾਨੂੰ ਚਾਹੀਦੀ ਹੈ ਜੀ ਕਦੇ ਵੀ ਭੁੱਖ ਤੋਂ ਜ਼ਿਆਦਾ ਨਾ ਖਾਓ ਹਾਂਜੀ ਤੁਸੀਂ ਮੰਨ ਲਓ ਇੱਕ ਇੱਕ ਪਲੇਟ ਸਾਰੀਆਂ ਲੈ ਲਈਓ ਚੀਜ਼ਾਂ ਬਿਲਕੁਲ ਜੀ ਜੇ ਤੁਹਾਡੇ ਉਹਦੇ ਨਾਲ ਪੇਟ ਨਹੀਂ ਭਰਦਾ ਤਾਂ ਤੁਸੀਂ ਥੋੜੀ ਮਾਤਰਾ ਜ਼ੋਰ ਲੈ ਸਕਦੇ ਜੀ ਹਾਂਜੀ ਤੇ ਜੇ ਪੇਟ ਭਰ ਗਿਆ ਤੁਹਾਡੇ ਕੋਲ ਵੱਧ ਕੀ ਚੀਜ਼ ਹਾਂਜੀ ਤੇ ਉਹਦੇ ੱੱਕਾ ਨਾ ਕਰੋ ਵੀ ਅਸੀਂ ਜੋ ਮੇਰੇ ਵਾਸਤੇ ਪਰੋਸਿਆ ਗਿਆ ਇਹ ਮੈਂ ਖਾਣਾ ਹੀ ਖਾਣਾ ਹੈ ਅੱਛਾ ਜੀ ਉਹਨੂੰ ਤੁਸੀਂ ਛੱਡ ਵੀ ਸਕਦੇ ਜੀ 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 ਮਲਖਾ ਜਿੰਨੀ ਤੁਹਾਡੀ ਭੁੱਖ ਹੈ ਉਸ ਤੋਂ ਜ਼ਿਆਦਾ ਨਾ ਖਾਓ ਔਰ ਖਾਓ ਵੀ ਉਹ ਤੋਂ ਜਦੋਂ ਤੁਹਾਨੂੰ ਭੁੱਖ ਹੈ। ਓਕੇ ਭੁੱਖ ਤੋਂ ਬਿਨਾ ਕੋਈ ਚੀਜ਼ ਖਾਣ ਦਾ ਕੋਈ ਫਾਇਦਾ ਨਹੀਂ। ਨਹੀਂ ਇਹਦਾ ਅਵਨਾਸ਼ ਹੀ ਕਈ ਵਾਰੀ ਐਦਾਂ ਵੀ ਹੁੰਦਾ ਹੈ ਕਿ ਅਸੀਂ ਜਾਂਦੇ ਹਾਂ ਕਿਤੇ ਤਾਂ ਸਾਨੂੰ ਜਿੱਥੇ ਜਾਂਦੇ ਹਾਂ ਉਤੋਂ ਜਿਹੜਾ ਕੁਝ ਮਿਲਦਾ ਅਸੀਂ ਉਹ ਖਾ ਲੈਂਦੇ ਹਾਂ। ਇੱਕ ਜਗ੍ਹਾ ਤੇ ਗਏ ਜੇਕਰ ਸਾਨੂੰ ਚਾਹ ਮਿਲ ਗਈ ਨਾਲ ਕੁਝ ਨਮਕੀਨ ਮਿਲ ਗਿਆ ਅਸੀਂ ਉਹ ਵੀ ਖਾ ਲਿਆ। ਹਾਂਜੀ ਹਾਂਜੀ। ਖਾਣਾ ਮਿਲ ਗਿਆ ਉਹ ਵੀ ਖਾ ਲਿਆ। ਮਤਲਬ ਸਾਰਾ ਦਿਨ ਅਸੀਂ ਖਾਈ ਜਾਂਦੇ ਹਾਂ ਖਾਈ ਜਾਂਦੇ ਹਾਂ ਉਹਦਾ ਕੀ ਬਿਲਕੁਲ ਬਿਲਕੁਲ ਇਹਨਾਂ ਸੀਜ਼ਨ ਤੋਂ ਪਰਹੇਜ਼ ਕਰਨਾ ਚਾਹੀਦਾ। ਅੱਛਾ ਪੇਟ ਨੂੰ ਪੇਟ ਰੱਖੋ ਨਾ ਕਿ ਕੂੜਾਦਾਨ ਹਾਂ ਬਿਲਕੁਲ ਸਾਡਾ ਕੋਈ ਟਾਈਮ ਟੇਬਲ ਹੋਣਾ ਚਾਹੀਦਾ ਹੈ ਹਾਂਜੀ ਹਾਂਜੀ ਉਸ ਟਾਈਮ ਟੇਬਲ ਤੇ ਤਾਂ ਸਿੱਖਾਣਾ ਖਾਈਏ ਔਰ ਖਾਈਏ ਵੀ ਉਹਨੇ ਜਿੰਨੀ ਸਾਡ ਭੁੱਖ ਹੈ ਸਹੀ ਜਿਹੜਾ ਹੈ ਕਿ ਤੰਦਰੁਸਤ ਵਿਅਕਤੀ ਨੂੰ ਦਿਨ ਦੇ ਵਿੱਚ ਕਿੰਨੀ ਵਾਰੀ ਖਾਣਾ ਖਾਣਾ ਚਾਹੀਦਾ ਹੈ ਵੇਖੋ ਜੇ ਵੈਸੇ ਤਾਂ ਦਿਨ ਚ ਤਿੰਨ ਵਾਰ ਖਾਣਾ ਚਾਹੀਦਾ ਬੰਦੇ ਨੂੰ ਜੀ ਜੇ ਤਿੰਨ ਵਾਰ ਨਹੀਂ ਤਾਂ ਘੱਟੋ ਘੱਟ ਦੋ ਵਾਰ ਦੋ ਵਾਰ ਇੱਕ ਤਾਂ ਸਵੇਰ ਦਾ ਨਾਸ਼ਤਾ ਜਿਹੜਾ ਹਾਂਜੀ ਹਲਕਾ ਫੁਲਕਾ ਨਾਸ਼ਤਾ ਹੋ ਜੀ ਜੀ ਦੂਸਰਾ ਜਿਹੜੀ ਦੁਪਹਿਰ ਦੀ ਰੋਟੀ ਹੈ ਹਾਂਜੀ ਜਿਹਨੂੰ ਆਪਾਂ ਲੰਚ ਕਹਿੰਦੇ ਆ ਜੀ ਜੀ ਤੇ ਤੀਜਾ ਹੋ ਗਿਆ ਡਿਨਰ ਦਿਨ ਰਾਤ ਵੇਲੇ ਰਾਤ ਦਾ ਜਿਹੜਾ ਖਾਣਾ ਨਾ ਉਹ ਬਿਲਕੁਲ ਹਲਕਾ ਫੁਲਕਾ ਖਾਓ ਜੀ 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 ਸਹੀ ਜਿਹੜੀ ਟਾਈਮਿੰਗ ਕੀ ਹੈ ਜਿਹੜਾ ਸਵੇਰ ਦਾ ਆਪਾਂ ਬ੍ਰੇਕਫਾਸਟ ਕਹਿੰਦੇ ਆ ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਖਾਣਾ ਚਾਹੀਦਾ ਤੇ ਦੁਪਹਿਰ ਦਾ ਕਿੰਨੇ ਵੇ ਚਾਹੀਦਾ ਤੇ ਰਾਤ ਦਾ ਜਿਹੜਾ ਖਾਣਾ ਆ ਉਹ ਦੀ ਟਾਈਮਿੰਗ ਕੀ ਹੈ ਵੇਖੋ ਜਿਹੜਾ ਬ੍ਰੇਕਫਾਸਟ ਹੁੰਦਾ ਉਹ ਤਾਂ ਅਸੀਂ ਸਵੇਰੇ ਜਦੋਂ ਉੱਠ ਕੇ ਉਹਦੇ ਪੇਟ ਦੀ ਸਿਫਸ ਸਪਾਈ ਵਗੈਰਾ ਕਰਕੇ ਜੀ ਜੀ ਉਸ ਤੋਂ ਬਾਅਦ ਹਲਕਾ-ਪੁਲਕਾ ਖਾਣਾ ਚਾਹੀਦਾ ਹੈ ਨਾ ਕਿ ਬ੍ਰੇਕਫਾਸਟ ਹੀ ਸਾਡਾ ਇਨਾ ਕੋ ਹੈਵੀ ਹੋਵੇ ਕਿ ਸਾਨੂੰ ਬਾਅਦ ਵਿੱਚ ਖਾਣ ਦੀ ਜ਼ਰੂਰਤ ਹੀ ਨਾ ਪਵੇ ਹਾਂ ਬਿਲਕੁਲ ਹਲਕਾ-ਪੁਲਕਾ ਨਾਸ਼ਤਾ ਹੋ ਜਾਏ ਜੀ ਉਸ ਤੋਂ ਬਾਅਦ 12 12:30 1 ਵਜੇ ਜਦੋਂ ਤੁਹਾਨੂੰ ਭੁੱਖ ਹੋਵੇ ਜੀ ਇਹ ਵੀ ਨਹੀਂ ਵੀ ਸਾਡਾ ਟਾਈਮ ਹੋ ਗਿਆ ਤਾਂ ਵੀ ਅਸੀਂ ਹੁਣ ਸਾਡਾ ਦੁਪਹਿਰ ਦੇ ਖਾਣ ਦਾ ਟਾਈਮ ਹੋ ਗਿਆ ਤਾਂ ਭੁੱਖ ਸਾਨੂੰ ਆਇਆ ਨਹੀਂ ਤਾਂ ਫਿਰ ਵੀ ਖਾਈ ਜਾਣਾ ਉਹ ਵੀ ਜ਼ਬਰਦਸਤੀ ਖਾਣਾ ਉਹ ਵੀ ਨਹੀਂ ਜੇ ਸਾਨੂੰ ਤੁਹਾਨੂੰ ਭੁੱਖ ਨਹੀਂ ਹੈ ਥੋੜਾ ਠਹਿਰ ਕੇ ਖਾ ਲਓ ਕਿ ਨਹੀਂ ਭੁੱਖ ਤਾਂ ਨਾ ਹੀ ਖਾਓ ਹਾਂ ਇਹ ਤਾਂ ਗੱਲ ਹੈ ਮਤਲਬ ਸਰੀਰ ਦੀ ਡਿਮਾਂਡ ਦੇ ਹਿਸਾਬ ਨਾਲ ਕਰਨਾ ਡਿਮਾਂਡ ਦੇ ਹਿਸਾਬ ਨਾਲ ਜੀ ਜੀ ਤਾਂ ਜਿਵੇਂ ਤੁਸੀਂ ਦੱਸਿਆ ਕਿ ਰਾਤ ਵੇਲੇ ਜਿਹੜਾ ਖਾਣਾ ਖਾਦਾ ਜਾਂਦਾ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਜਿਹੜੀ ਆ ਮਾਤਰਾ ਮੌਜੂਦ ਹੋਣੀ ਚਾਹੀਦੀ ਵੇਖੋ ਜੀ ਵੈਸੇ ਤਾਂ ਆਯੁਰਵੇਦ ਦੇ ਵਿੱਚ ਜਿਹੜਾ ਰਾਤ ਦਾ ਖਾਣਾ ਉਹ ਤਾਂ ਹੈ ਹੀ ਨਹੀਂਗਾ ਅੱਛਾ ਜੀ ਆਯੁਰਵੇਦ ਦੇ ਵਿੱਚ ਜੇ ਤੁਸੀਂ ਖਾਣਾ ਵੀ ਆ ਤਾਂ ਉਹ ਸੂਰਜ ਸਿਪਨ ਤੋਂ ਪਹਿਲਾਂ ਪਹਿਲਾਂ ਖਾ ਸਕਦੇ ਜੀ ਜੇ ਤੁਸੀਂ ਖਾਣਾ ਹੀ ਆ ਤਾਂ ਉਹਦੇ ਵਿੱਚ ਤੁਹਾਡੀ ਜ਼ਿਆਦਾ ਮਾਤਰਾ ਸਲਾਦ ਦੀ ਹੋਵੇ ਅੱਛਾ ਜੀ ਜਾਂ ਰਾਤ ਨੂੰ ਦੁੱਧ ਪੀ ਸਕਦੇ ਜੀ ਹਲਕਾ ਫੁਲਕਾ ਖਾਣਾ ਖਾਓ ਠੀਕ ਹੈ ਇੱਕ ਇਹਦੇ ਤੇ ਮੈਂ ਤੁਹਾਨੂੰ ਸ਼ੇਰ ਸੁਣਾ ਹਾਂ ਜੀ ਕਦੇ ਸੁਬਾਹ ਖਾਓ ਕਬਰ ਸਾ ਜੀ ਸੁਬਾਹ ਕੋਂ ਕਬਰ ਸਾ ਦੁਪਹਿਰ ਯਾ ਤਾਂ ਨਰੇਸ਼ ਖਾਣਾ ਖਾਈ ਰਾਤ ਮੈਂ ਚੈਸੇ ਰੰਕ ਸੁਰੇਸ਼ ਜੀ ਜੀ ਬਈ ਸਵੇਤ ਆ ਜਿਹੜਾ ਖਾਣਾ ਤੁਸੀਂ ਰਾਜਾ ਮਹਾਰਾਜਾਂ ਵਾਂ ਖਾਓ ਹਾਂਜੀ ਹਾਂਜੀ ਦੁਪਹਿਰ ਦਾ ਖਾਣਾ ਵਜ਼ੀਰਾ ਵਾਂ ਖਾਓ ਜੀ ਔਰ ਰਾਤ ਦਾ ਖਾਣਾ ਇਸ ਤਰ੍ਹਾਂ ਖਾਓ ਜਿਵੇਂ ਬਖਾਰੀ ਖਾਂਦੇ ਨੇ ਰੁੱਖਾ ਮਿਸਰ ਥੋੜਾ ਬਹੁਤ ਜੀ ਅਮਰ ਲੋਗਾਂ ਦਾ ਥੋੜਾ ਘੱਟ ਖਾਣਾ ਘੱਟ ਖਾਣਾ ਚਾਹੀਦਾ ਠੀਕ ਹੈ ਜੀ ਅਵਿਨਾਸ਼ ਜੀ ਅੱਜ ਕੱਲ ਮੋਟਾਪੇ ਦੀ ਬੜੀ ਸਮੱਸਿਆ ਆ ਰਹੀ ਹੈ ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ ਬਿਲਕੁਲ ਬਿਲਕੁਲ ਦੇਖੋ ਜੀ ਅੱਜ ਕੱਲ ਮੇਨ ਜਿਹੜੀ ਸਮੱਸਿਆ ਉਹ ਹੈ ਹੀ ਮੋਟਾਪੇ ਦੀ ਰਹਗੀ ਜੀ ਮੋਟਾਪੇ ਦਾ ਕਾਰਨ ਸਿਰਫ ਸਾਡਾ ਜਿਹੜਾ ਖਾਣ ਪੀਣ ਗਲਤ ਹੋਣ ਕਰਕੇ ਉਹ ਮੋਟਾਪੇ ਦਾ ਕਾਰਨ ਬਣ ਰਿਹਾ ਹੈ ਜੀ ਜਿਦਾਂ ਅੱਜ ਕੱਲ ਦੀ ਨੌਜਵਾਨ ਪੀੜੀ ਜੰਕ ਫੂਡ ਫਾਸਟ ਫੂਡ ਜੀ ਤੇ ਹੋਰ ਮਤਲਬ ਲੱਟਰ ਪਟਰ ਵਗੈਰਾ ਖਾਈ ਜਾਂਦੇ ਆ ਜੀ ਉਹ ਮੋਟਾਪੇ ਦਾ ਮੇਨ ਕਾਰਨ ਹੈਗਾ ਮੇਨ ਕਾਰਨ ਜਿਦੇ ਵਿੱਚ ਬੜੇ ਹਾਰਮਫੁਲ ਕੈਮੀਕਲ ਪਾਏ ਹੁੰਦੇ ਆ ਜੰਕ ਫੂਡ ਐ ਫਾਸਟ ਫੂਡ ਐ ਚਾਈਨੀਜ਼ ਫੂਡ ਐ ਚਾਈਨੋ ਮੋਟਰ ਨਾ ਦਾ ਸਾਲਟ ਪਾਇਆ ਜਾਂਦਾ ਜਿਹੜਾ ਸਿਹਤ ਲਈ ਬੜਾ ਕਾਤਕ ਹੈਗਾ ਅੱਛਾ ਜੀ ਤੇ ਉਹ ਸ਼ਾਇਦ ਬੰਗਲਾਦੇਸ਼ਾਂ ਚ ਬੈਨ ਵੀ ਹੈ ਜੀ ਪਰ ਸਾਡੇ ਦੇਸ਼ੇ ਚ ਤੜਲੇ ਨਾਲ ਚੱਲੀ ਜਾਂਦਾ ਹੈ ਕਮਾਲ ਦੀ ਗੱਲ ਹੈ ਹਾਂਜੀ ਹਾਂਜੀ ਬਿਲਕੁਲ ਸਾਡੇ ਇੱਥੇ ਕੋਈ ਰੋਕ ਨਹੀਂ ਟੋਕਣੀ ਹਰੇਕ ਜੰਕ ਫੂਡ ਤੇ ਫਾਸਟ ਫੂਡ ਅਜੀਨੋਮੋਟੋ ਸਾਲਟ ਪੈ ਰਿਹਾ ਜਿਹੜਾ ਸਾਡੇ ਹਾਰਟ ਦੀਆਂ ਬਿਮਾਰੀਆਂ ਅੱਛਾ ਜੀ ਹੋਰ ਮੋਟਾਪੇ ਦਾ ਕਾਰਨ ਬਹੁਤ ਜ਼ਿਆਦਾ ਬਣ ਰਿਹਾ ਅਸੀਂ ਅੱਜ ਕੱਲ ਦੇ ਬੱਚਿਆਂ ਨੂੰ ਖਾਣ ਪੀਣ ਦਾ ਦੇ ਰਹੇ ਹਾਂ ਪਰ ਮਾਨਸਿਕ ਤੌਰ ਤੇ ਉਹਨਾਂ ਨੂੰ ਤਾਕਤਵਰ ਨਹੀਂ ਬਣਾ ਰਹੇ ਜੀ ਜਿਸ ਕਰਕੇ ਮਾਨਸਿਕ ਤੌਰ ਤੇ ਬਿਮਾਰ ਹੋਣ ਕਰਕੇ ਡਿਪਰੈਸ਼ਨ ਹੋ ਜਾਂਦਾ ਹੋਰ ਕਈ ਜਿਹੜੀਆਂ ਨਾਮ ਨਾਲ ਦੁਆਰੀਆਂ ਸ਼ੁਰੂ ਹੋ ਜਾਂਦੀਆਂ ਹਾਂਜੀ ਇਸ ਵات ਸਾਨੂੰ ਜਿਹੜਾ ਸਿਹਤ ਦੇ ਨਾਲ ਨਾਲ ਬੱਚੇ ਨੂੰ ਮਾਨਸਿਕ ਤੌਰ ਤੇ ਵੀ ਤਗੜਾ ਕਰਨਾ ਚਾਹੀਦਾ ਹੈ ਜੀ ਬਿਲਕੁਲ ਕਿਉਂ ਜਿਹੜਾ ਸਰੀਰਕ ਬਿਮਾਰੀ ਤਾਂ ਬੜੀ ਛੇਤੀ ਨਿਕਲ ਜਾਂਦੀ ਹੈ ਹਾਂਜੀ ਪਰ ਜਿਹੜੀ ਮਾਨਸਿਕ ਬਿਮਾਰੀ ਨਾ ਬਹੁਤ ਔਖੀ ਨਿਕਲਦੀ ਹੋ ਜਾਂਦੀ ਹੈ ਜੇ ਮਾਨਸਿਕ ਰੋਗ ਇੱਕ ਵਾਰੀ ਬੰਦੇ ਦੇ ਅੰਦਰ ਆ ਜਾਂਦਾ ਹੈ ਉਹ ਮਤਲਬ ਸਾਰੀ ਉਮਰ ਵਾਸਤੇ ਕਿਸੇ ਨਾ ਕਿਸੇ ਪ੍ਰਭਾਵ ਛੱਡਦਾ ਹੈ ਬਿਲਕੁਲ ਬਿਲਕੁਲ ਵੈਦਿਕੋਂ ਬਹੁਤ ਜ਼ਿਆਦਾ ਲੋਕ ਨਹੀਂ ਨਿਕਲ ਸਕਦੇ ਕਿਉਂ ਇਹਦਾ ਅਜੇ ਤੱਕ ਇਲਾਜ ਨਹੀਂ ਬਣਿਆ ਮਾਨਸਿਕ ਬਿਮਾਰੀ ਦਾ ਜੀ ਜਿੰਨੇ ਵੀ ਡਾਕਟਰ ਸਾਰੇ ਤੀਰ ਟੁੱਕੇ ਲਾ ਕੇ ਕਰਦੇ ਆ ਉਹਦੇ ਚ ਇੱਕ ਬੰਦੇ ਨੂੰ ਆਪਣੇ ਆਪ ਨੂੰ ਵੀ ਸੰਭਾਲਣਾ ਪੈਂਦਾ ਤਾਂ ਹੀ ਮਾਨਸਿਕਤਾ ਉੱਤੇ ਹੋ ਸੈੱਟ ਹੋ ਸਕਦਾ ਇਹਦਾ ਇਹ ਤਾਂ ਅਜੇ ਤੱਕ ਇਲਾਜ ਨਹੀਂ ਬਣਿਆ ਜੀ ਜੀ ਹਾਂਜੀ ਮਤਲਬ ਜਿਹੜੇ ਮਾਨਸਿਕ ਰੋਗ ਦੀ ਜਿਹੜਾ ਇਲਾਜ ਹੈ ਐਲੋਪੈਥਿਕ ਦੇ ਵਿੱਚ ਤਾਂ ਕਈ ਵਾਰੀ ਨਸ਼ੇ ਦੀਆਂ ਗੋਲੀਆਂ ਦੇ ਕੇ ਤੇ ਬੰਦੇ ਨੂੰ ਬਸ ਬਸੀ ਉਹ ਬੰਦਾ ساری ਉਮਰ ਜਾਂ ਤਾਂ ਨਸ਼ੇ ਤੇ ਡਿਪੈਂਡ ਰਹਿ ਜਾਂਦਾ ਹਾਂਜੀ ਤੇ ਜਾਂ ਫਿਰ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਉਹ ਜੇਸ਼ਟਾਤਾ ਉਹ ਸੁਸਾਇਡਲ ਤਰਫ ਜਾਂਦੇ ਜਿਹੜੇ ਅੱਜ ਕੱਲ ਮੋਟਾਪੇ ਦੇ ਕਾਰਨ ਚੱਲ ਰਹੇ ਆ ਹਾਂਜੀ ਇਹਦੇ ਵਿੱਚ ਬੰਦੇ ਨਾਲ ਜਿਹੜੀ ਕੈਲਰੀ ਹੁੰਦੀ ਹੈ ਜੀ ਕੈਲਰੀ ਕਾਊਂਟ ਕਰਕੇ ਖਾਣੀ ਚਾਹੀਦੀ ਹੈ। ਮਤਲਬ ਉਹ ਕਿਸ ਤਰ੍ਹਾਂ ਜੀ ਕੈਲਰੀ ਜੇ ਆਪਾਂ ਪੰਜਾਬੀ 'ਚ ਕਹਿੰਦੇ ਆ ਊਰਜਾ ਇਕਾਈਆਂ। ਹਾਂਜੀ ਹਾਂਜੀ। ਵੀ ਸਾਨੂੰ ਕਿੰਨੀ ਊਰਜਾ ਚਾਹੀਦੀ ਸਰੀਰ ਨੂੰ? ਹਾਂ। ਤੇ ਜੇ ਅਸੀਂ ਉਸ ਹਿਸਾਬ ਨਾਲ ਊਰਜਾ ਲੈ ਰਹੇ ਹਾਂ, ਕੈਲਰੀਜ਼ ਲੈ ਰਹੇ ਹਾਂ ਜੀ ਤਾਂ ਅਸੀਂ ਮੋਟਾਪੇ ਤੋਂ ਬਚ ਸਕਦੇ ਹਾਂ। ਜੀ ਜੀ। ਜੇ ਅਸੀਂ ਬੇਸਾਬੀ ਕੈਲਰੀ ਲੈ ਰਹੇ ਹਾਂ ਤਗਾਸੀ ਮੋਟਾਪੇ ਦਾ ਸ਼ਿਕਾਰ ਹੋ ਮਤਲਬ ਲੋੜ ਤੋਂ ਵੱਧ ਵੀ ਜੇਕਰ ਅਸੀਂ ਕੈਲਰੀਜ਼ ਲਵਾਂਗੇ ਤਾਂ ਉਹਦਾ ਵੀ ਸਾਡੇ ਸਰੀਰ ਤੇ ਬੁਰਾ ਪ੍ਰਭਾਵ ਬਿਲਕੁਲ ਬਿਲਕੁਲ ਨਹੀਂ ਤਾਂ ਫਿਰ ਇਹ ਕਿਵੇਂ ਪਤਾ ਲੱਗੇਗਾ ਕਿ ਕਿਹੜੇ ਖਾਣੇ ਵਿੱਚ ਕਿਹੜੀਆਂ ਚੀਜ਼ਾਂ 'ਚ ਕੈਲਰੀਜ਼ ਦੀ ਮਾਤਰਾ ਕਿੰਨੀ ਹੁੰਦੀ ਹੈ ਵੇਖੋ ਜੇ ਇੱਕ ਆਮ ਬੰਦਾ ਜਿਹੜਾ ਨਾਰਮਲ ਬੰਦਾ ਜਿਹੜਾ ਹਾਰਡਵਰਕ ਨਹੀਂ ਕਰਦਾ ਜੀ ਨਾਰਮਲ ਜਿਵੇਂ ਦੁਕਾਨਦਾਰ ਲਾਲ ਉਹ ਜਾਂ ਹੋਰ ਕੋਈ ਜਿਹੜਾ ਨਾਰਮਲ ਕੰਮ ਕਰਦਾ ਹਾਂਜੀ ਉਹਨੂੰ ਇੱਕ ਦਿਨ ਵਿੱਚ 2100 ਕੈਲਰੀ ਚਾਹੀਦੀ ਹੈ 2100 ਹਾਂ 2100 ਕੈਲਰੀ ਇਨਾਫ ਹੁੰਦੀ ਹੈ ਜੀ ਜਿਹੜਾ ਹਾਰਡਵਰਕ ਬੰਦਾ ਕਰਦਾ ਹੈ ਸਪੋਰਟਸਮੈਨ ਹੈ ਜਾਂ ਮਿਹਨਤ ਮਜ਼ਦੂਰੀ ਹੈ ਜਿਹੜਾ ਜ਼ਿਆਦਾ ਮਿਹਨਤ ਕਰਦਾ ਹੈ ਹਾਂਜੀ ਉਹ 3000 ਕੈਲਰੀ ਵੀ ਲੈ ਸਕਦਾ 3500 ਵੀ ਕਿਉਂ ਉਹਨੂੰ ਬਰਨ ਕਰਨਾ ਜ਼ਰੂਰੀ ਹੈ ਜੀ ਜੀ ਜੇ ਅਸੀਂ ਉਹ ਕੈਲਰੀ ਬਰਨ ਨਹੀਂ ਕਰਦੇ ਤਾਂ ਉਹ ਸਾਡੇ ਮੋਟਾਪੇ 'ਚ ਤਬਦੀਲ ਹੁੰਦੀ ਹੈ ਜੀ ਹੁਣ ਕੈਲਰੀ ਬਾਰੇ ਤੁਹਾਨੂੰ ਦੱਸਿਆ ਵੀ ਜਿੱਦਾਂ ਹੁਣ 1 ਗ੍ਰਾਮ ਖੰਡ ਦੇ ਵਿੱਚ 4 ਕੈਲਰੀਜ਼ ਹੁੰਦੀਆਂ 1 ਗ੍ਰਾਮ 'ਚ ਹਾਂਜੀ ਜੀ ਜੀ ਤੇ ਜੇ ਅਸੀਂ ਦਿਨ 'ਚ 100 ਗ੍ਰਾਮ ਖੰਡ ਖਾ ਲਈ ਹਾਂਜੀ ਵਿਦ ਚਾ ਮਠਾਈ ਜਾਂ ਹੋਰ ਕਿਸੇ ਦੇ ਵਿੱਚ ਹਾਂਜੀ ਹਾਂਜੀ ਤੇ 100 ਗ੍ਰਾਮ ਖੰਡ ਸਾਡੇ ਅੰਦਰ ਗਈ ਜੀ 400 ਕੈਲਰੀ ਤਾਂ ਇਹਦੇ ਚ ਹੋ ਗਈਆਂ 400 ਤਾਂ ਆ ਗਈ ਤੇ 1 ਗ੍ਰਾਮ ਪ੍ਰੋਇਓ ਦੇ ਵਿੱਚ 9 ਕੈਲਰੀਜ਼ ਹੁੰਦੀਆਂ ਜੀ ਤੇ ਆਮ ਨਾਰਮਲ ਬੰਦਾ 100 ਗ੍ਰਾਮ ਦਿੰਦਾ ਦੋ ਟਾਈਮ ਚ ਕਿਉਂ ਖਾ ਜਾਂਦਾ ਹਾਂਜੀ ਇਹ 900 ਤੇ 400 ਕਿੰਨੀ ਹੋ ਗਿਆ 1300 1300 ਤਾਂ ਜੀ 1300 ਫਿਰ 3 1/2 ਕੈਲਰੀ ਇੱਕ ਰੋਮ ਆਟੇ ਦੇ ਵਿੱਚ ਹੁੰਦੀ ਹੈ ਜੀ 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 ਜੇ ਇੱਕ ਨਾਰਮਲ ਬੰਦਾ ਆਟਾ ਵੀ ਮੇਰੇ ਖਾਲ 100 200 ਗ੍ਰਾਮ ਖਾਇਆ ਲੈ ਤੇ ਬਾਕੀ ਇਹਦੇ ਚ ਫਿਰ ਲਾ ਲੋ ਹੋਰ ਸਬਜ਼ੀਆਂ ਚ ਕਿੰਨੀ ਕੈਲਰੀ ਹੈ ਹਾਂਜੀ ਹਾਂਜੀ ਬੰਦੇ ਜਿਹੜੇ ਕੈਲਰੀ ਜਨਪ ਲੈ ਰਹੇ ਉਹ ਵੀ ਮੋਟਾਪੇ ਦਾ ਕਾਰਨ ਹੈਗਾ ਮਤਲਬ ਜਿਹੜੇ ਕੰਫਰਟੇਬਲ ਜੌਨ ਚ ਨੇ ਸਿਟਿੰਗ ਜੌਬਸ ਕਰਦੇ ਨੇ ਹਾਂਜੀ ਹਾਂਜੀ ਤਾਂ ਉਹ ਜੇਕਰ ਕੈਲਰੀ ਜਿਆਦਾ ਲੈਂਦੇ ਨੇ ਤਾਂ ਫਿਰ ਉਹ ਮੋਟਾਪੇ ਦਾ ਸ਼ਿਕਾਰ ਹੁੰਦੇ ਹਾਂ ਹਾਂਜੀ ਮੋਟਾਪੇ ਦਾ ਉਹ ਸ਼ਿਕਾਰ ਹੁੰਦੇ ਆ ਜੀ ਇਸ ਵਾਸਤੇ ਸਾਨੂੰ ਮਤਲਬ ਕੈਲਰੀ ਦੀ ਕਾਊਂਟ ਕਰਕੇ ਲੈਣੀ ਚਾਹੀਦੀ ਹੈ ਹਾਂ ਹਾਰਡ ਵਰਕ ਕਰ ਰਹੇ ਤਾਂ ਫਿਰ ਤੁਸੀਂ ਜਿੰਨੀ ਬਰਨ ਕਰ ਸਕਦੇ ਹੋ ਜੀ ਜੀ ਵੀ ਤੁਸੀਂ 2100 ਕੈਲਰੀ ਲੈ ਰਹੇ ਹੋ 19 ਤੁਸੀਂ ਬਰਨ ਕਰ ਰਹੇ ਹੋ ਜੇ ਤੁਸੀਂ 2500 ਲੈ ਰਹੇ ਹੋ 300 3000 ਲੈ ਰਹੇ ਹੋ ਹਾਂ ਜੀ ਤੁਹਾਡੇ ਸ਼ਮਤਾ ਚ ਉਹਨੂੰ ਬਰਨ ਕਰਨ ਦੀ ਹੁਲੀ ਚਾਹੀਦੀ ਏ ਉਹਨੂੰ ਬਾਲਣ ਦਾ ਕੰਮ ਤੁਹਾਡੇ ਕੋਲ ਹੋਣਾ ਚਾਹੀਦਾ ਮਤਲਬ ਜੇ ਗੱਲ ਕਰੀਏ ਪੁਰਾਣੇ ਬਜ਼ੁਰਗਾਂ ਦੀ ਕੁਝ ਸਾਲ ਪਹਿਲਾਂ ਦੀ ਤਾਂ ਉਹ ਜਿਹੜੇ ਹੈਗੇ ਸੀ ਕੰਮ ਬਹੁਤ ਜ਼ਿਆਦਾ ਕਰਦੇ ਸੀ ਬਿਲਕੁਲ ਬਿਲਕੁਲ ਕੁਝ ਨੀ ਸਾਰੀ ਕੈਲਰੀ ਉਹਨਾਂ ਦੀ ਨਾ ਬਰਨ ਹੋ ਜਾਂਦੀ ਖਤਮ ਹੋ ਜਾਂਦੀ ਕੰਮ ਦੇ ਵਿੱਚ ਜੀ ਜੀ ਇਹ ਇਹ ਦੇ ਕਰਕੇ ਉਹ ਤੰਦਰੁਸਤ ਜਿਆਦਾ ਰਹਿੰਦੇ ਬਿਲਕੁਲ ਬਿਲਕੁਲ ਸਹੀ ਗੱਲ ਇਹਦੀ ਕੋਈ ਸ਼ੱਕ ਨਹੀਂ ਜੇ ਬਜ਼ੁਰਗ ਵੀ ਜਿਆਦਾ ਕੈਲਰੀਜ਼ ਲੈ ਰਹੇ ਆ ਤਾਂ ਉਹ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਇਰ ਉਹਦੇ ਵਾਸਤੇ ਵੀ ਨੁਕਸਾਨ ਹਾਂਜੀ ਹਾਂਜੀ ਇਸ ਵਕਤ ਬਜ਼ੁਰਗਾਂ ਨੂੰ ਵੀ ਜਿਹੜੀ ਆ ਨਾ ਘੱਟ ਕੈਲਰੀਜ਼ ਲੈਣੀਆਂ ਚਾਹੀਦੀਆਂ ਸੰਤੁਲਿਤ ਖੁਰਾਕ ਥੋੜੀ ਖੁਰਾਕ ਲੈਣੀ ਚਾਹੀਦੀ ਹੈ ਔਰ ਮੋਟਾਪੇ ਦੇ ਮਾਪਣ ਵਾਸਤੇ ਵੀ ਇੱਕ ਤੁਹਾਨੂੰ ਮੈਂ ਤਰੀਕਾ ਦੱਸਦਾ ਜੀ ਜਿਸ ਤਰੀਕੇ ਤੁਸੀਂ ਆਪਣਾ ਮੋਟਾਪਾ ਮਾਪ ਸਕਦੇ ਹੋ ਵੀ ਮੈਂ ਮੋਟਾ ਹਾਂ ਜਾਂ ਮੈਂ ਫਿਟ ਹਾਂ ਹਾਂਜੀ ਹਾਂਜੀ ਜਾਂ ਮੈਨੂੰ ਮਤਲਬ ਕਿੰਨਾ ਮੇਰਾ ਵਜਨ ਹੋਣਾ ਚਾਹੀਦਾ ਬਿਲਕੁਲ ਜਰੂਰ ਦੱਸੋ ਜੀ ਹਾਂਜੀ ਉਹਦੇ ਵਾਸਤੇ ਇਹ ਹੈ ਵੀ ਚਿੱਤੇ ਸੈਂਟੀਮੀਟਰ ਤੁਹਾਡਾ ਕੱਦ ਹੈ ਹਾਂਜੀ ਜੇ ਮੰਨ ਲਓ ਤੁਹਾਡਾ 6 ਫੁੱਟ ਕੱਦ ਹੈ ਜੀ ਤਾਂ ਉਹਦੇ 180 ਸੈਂਟੀਮੀਟਰ ਬਣ ਗਿਆ ਹਾਂਜੀ ਹਾਂਜੀ ਬਿਲਕੁਲ ਜਿੰਨੇ ਸੈਂਟੀਮੀਟਰ ਤੁਹਾਡਾ ਕੱਦ ਹੈ ਉਹਦੇ ਚੋਂ 100 ਤੁਸੀਂ ਮਾਈਨਸ ਕਰ ਦਿਓ 100 ਮਾਈਨਸ ਕਰ ਦਿਓ ਹਾਂ ਜੀ ਕਿੰਨੇ ਸੈਂਟੀਮੀਟਰ ਜੇ ਤੁਹਾਡਾ 180 ਸੈਂਟੀਮੀਟਰ ਕੱਦ ਹੈ ਜੀ ਉਹਦੇ 100 ਮਾਈਨਸ ਕਰਤਾ ਹਾਂਜੀ ਬਾਕੀ ਤੱਕ ਬਚ ਗਿਆ 80 ਬਿਲਕੁਲ 80 ਬਚ ਗਿਆ ਇਸ ਵਾਸਤੇ 80 ਕਿਲੋ ਜਿਹੜਾ ਵਜ਼ਨ ਹੈ ਉਹ 6 ਫੁੱਟ ਵਾਲੇ ਵਾਸਤੇ ਏਨਾਫ ਹੈ 6 ਫੁੱਟ ਦੇ ਬੰਦੇ ਵਾਸਤੇ 80 ਕਿਲੋ ਵਜ਼ਨ ਜਰੂਰੀ ਸੀ 882 ਹੋ ਗਿਆ 78 89 ਹੋ ਗਿਆ ਠੀਕ ਹੈ ਠੀਕ ਹੈ ਮਤਲਬ ਥੋੜਾ ਬਹੁਤਾ ਉੱਪਰ نیچے ਚਾਹ ਥੋੜਾ ਬਹੁਤ ਉੱਪਰ ਨੀਚੇ ਹੋ ਜਾਏ ਇਹ ਨਹੀਂ ਵੀ 80 ਦੀ ਬਜਾਏ 100 ਹੋ ਜਾਏ ਜਾਂ 60 ਹੋ ਜਾਏ ਹਾਂਜੀ ਹਾਂਜੀ ਇਹ ਇਹ ਤੁਹਾਡਾ ਵਜ਼ਨ ਮਾਪਣ ਦਾ ਇੱਕ ਤਰੀਕਾ ਹੈ ਬਹੁਤ ਵਧੀਆ ਜੀ ਵੀ ਜਿੰਨੇ ਸੈਂਟੀਮੀਟਰ ਤੁਹਾਡਾ ਕੱਦ ਹੈ ਉਹਦੇ ਤੁਸੀਂ 100 ਮਾਈਨਸ ਕਰ ਦਿਓ 100 ਮਾਈਨਸ ਕਰ ਜਿੰਨਾ ਤੁਹਾਡਾ ਬਾਕੀ ਬਚੇਗਾ ਉਹ ਤੁਹਾਡਾ ਨੈਟ weight ਹੋ ਜਾਏਗਾ ਜੀ ਜੀ ਬੜੀ ਵਧੀਆ ਗੱਲ ਅਸੀ ਇੱਕ ਹੋਰ ਤੁਹਾਨੂੰ ਦੱਸਦੇ ਵਾਂ ਜਿਹੜਾ ਤੁਹਾਡਾ ਮੋਟਾਪੇ ਦਾ ਮਾਪਣ ਦਾ ਇੱਕ ਹੋਰ ਤਰੀਕਾ ਹਾਂਜੀ ਜਿੰਨਾ ਤੁਹਾਡਾ ਕੱਦ ਜੀ ਉਨੀ ਤੁਸੀਂ ਰੱਸੀ ਲੈ ਲਓ ਜੀ ਉਨੀ ਰੱਸੀ ਲੈ ਕੇ ਉਹਦਾ ਤੁਸੀਂ ਅੱਧ ਕਰ ਲਓ ਉਹਦਾ ਉਹਨੂੰ ਡਬਲ ਕਰ ਹਾਂ ਡਬਲ ਕਰ ਅੱਧ ਕਰਕੇ ਤੁਸੀਂ ਆਪਣੇ ਪੇਟ ਦੇ ਦੁਆਲੇ ਰੁੱਲ ਪੇਟ ਲਓ ਜੀ ਜੇ ਤੁਹਾਡੇ ਮਤਲਬ ਪੇਟ ਤੋਂ ਰੱਸੀ ਨਹੀਂ ਮੈਚ ਮਿਲਦੀ ਕਿ ਹਾਂਜੀ ਹਾਂਜੀ ਪਿੱਛੇ ਰਹਿ ਜਾਂਦੀ ਹੈ ਜੀ ਇਹਦਾ ਮਤਲਬ ਤੁਸੀਂ ਮੋਟਾਪੇ ਦਾ ਸ਼ਿਕਾਰ ਜੀ ਮੋਟਾਪੇ ਦਾ ਸ਼ਿਕਾਰ ਅੱਛਾ ਜੀ ਤੇ ਜੇ ਰੱਸੀ ਤੁਹਾਡੇ ਅੱਗੇ ਵੱਧ ਜਾਂਦੀ ਹੈ ਡਬਲ ਹੋ ਜਾਂਦੀ ਹੈ ਵੀ ਪੂਰੀ ਪੂਰੀ ਆਉਂਦੀ ਹੈ ਫਿੱਟ ਆ ਜਾਂਦੀ ਹੈ ਤੁਸੀਂ ਪੂਰੇ ਫਿੱਟ ਜੇ ਇਹ ਹੋਰ ਜ਼ਿਆਦਾ ਟੈਟ ਹੁੰਦੀ ਹੈ ਹਾਂਜੀ ਹਾਂਜੀ ਤਾਂ ਇਹਦਾ ਮਤਲਬ ਤੁਸੀਂ ਜ਼ਿਆਦਾ ਫਿੱਟ ਜੇ ਕੀ ਆਵਾਜ਼ ਹੈ ਬੜੀ ਵਧੀਆ ਗੱਲ ਹੈ ਹਾਂਜੀ ਹਾਂਜੀ ਬਿਲਕੁਲ ਅਸੀਂ ਘਰੇ ਦੇਸੀ ਤਰੀਕੇ ਨਾਲ ਵੀ ਅਸੀਂ ਬਿਲਕੁਲ ਆਪਣੇ ਕੱਦੀ ਬਰਾਬਰ ਦੀ ਰੱਸੀ ਲਾਓ ਉਹਨੂੰ ਅੱਧ ਕਰਕੇ ਲੱਕ ਦੁਆਲੇ ਲਪੇਟ ਲਓ ਜੀ ਜੀ ਜੇ ਤੁਹਾਡੇ ਪਿੱਛੇ ਰਹੇਗੀ ਤਾਂ ਇਹਦਾ ਮਤਲਬ ਛੋਟਾਪੇ ਦਾ ਸ਼ਿਕਾਰ ਜੀ ਫਿਟਨੈਸ ਦਾ ਰਾਜ ਜਿਹੜਾ ਹੈ ਇਹ ਵੀ ਅਸੀਂ ਬੋਲਦਾ ਕਰਦੇ ਹਾਂ ਹਾਂ ਜੀ ਹਾਂ ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿਉਂਕਿ ਆਇਦਰ ਸਮੇਂ ਚ ਦੇਖੋ ਜੀ ਜੇਕਰ ਸਾਨੂੰ ਪਤਾ ਲਗਾਉਣਾ ਹੋਵੇ ਨਾ ਕਿ ਸਾਨੂੰ ਕੀ ਕੁਝ ਹੈ ਤਾਂ ਸਾਨੂੰ ਕਈ ਸਾਰੇ ਟੈਸਟ ਕਰਵਾਉਣੇ ਪੈਂਦੇ ਨੇ ਬਲੱਡ ਟੈਸਟ ਕਰਵਾਉਣ ਤੋਂ ਬਾਅਦ ਸਾਨੂੰ ਪਤਾ ਲੱਗਦਾ ਬਿਲਕੁਲ ਇਹੋ ਜਿਹੇ ਦੇਸੀ ਤਰੀਕੇ ਦੱਸੇ ਨੇ ਹਾਂ ਜੀ ਹਾਂ ਜੀ ਸੋ ਬਹੁਤ ਵਧੀਆ ਬਿਲਕੁਲ ਬਿਲਕੁਲ ਹਾਂ ਦੂਜੇ ਨੰਬਰ ਤੇ ਜੇ ਕੋਈ ਹਾਰਡ ਵਰਕ ਨਹੀਂ ਕਰ ਸਕਦਾ ਹਾਂ ਜੀ ਵੀ ਸਖਤ ਕੰਮ ਨਹੀਂ ਕਰਦਾ ਹਾਰਡ ਐਕਸਰਸਾਈਜ਼ ਨਹੀਂ ਕਰ ਸਕਦਾ ਉਸ ਤੋਂ ਵਧੀਆ ਸੈਰ ਕਰੋ ਜੀ ਸੈਰ ਤੇ ਨਾ ਕੋਈ ਪੈਸਾ ਲੱਗੇ ਨਾ ਕੁਝ ਖੁੱਲੀਆਂ ਸੜਕਾਂ ਪਈਆਂ ਨੇ ਹਾਂਜੀ ਹਾਂਜੀ ਤੁਸੀਂ ਚਪਲਾਂ ਪਾ ਕੇ ਤੁਰ ਸਕਦੇ ਜੀ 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 ਜੇ ਬੂਟ ਹੈਗੇ ਤਾਂ ਵਧੀਆ ਹਾਂਜੀ ਤੇ ਬੂਟ ਨਹੀਂ ਤੁਸੀਂ ਚਪਲਾਂ ਪਾ ਕੇ ਤੁਰ ਸਕਦੇ ਜਿਹੜਾ ਅਗਨਾਸ਼ੀ ਸੈਰ ਕਰਨ ਦਾ ਸਹੀ ਸਮਾਂ ਕੀ ਹੋਣਾ ਚਾਹੀਦਾ ਵੈਸੇ ਤੇ ਸੈਰ ਕਰਨ ਦਾ ਜਿਹੜਾ ਸਮਾਂ ਹੁੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੋਣਾ ਚਾਹੀਦਾ ਜੀ ਸਵੇਰ ਦਾ ਟਾਈਮ ਹਾਂਜੀ ਕਿਉਂ ਜਿਹੜੀ ਸਾਡੇ ਉੱਪਰ ਇੱਕ ਅਜੋਨ ਪਰਤ ਹੈ ਹਾਂਜੀ ਉਹ ਜੋਨ ਪਰਤੇ ਜਿਹੜੀ ਸਾਡੇ ਸੂਰਜ ਦੇ ਅਲਟਰਾਵਾਇਲਟ ਕਿਰਨਾਂ ਹੁੰਦੀਆਂ ਜੀ ਉਹ ਸਾਨੂੰ អዞਨ ਪਰਤ ਜਿਹੜੀ ਬਚਾ ਕੇ ਰੱਖਦੀ ਹੈ ਹਾਂਜੀ ਹਾਂਜੀ ਉਸ ਵਾਸਤੇ ਓਕਸੀਜਨ ਦੀ ਮਾਤਰਾ ਸਵੇਰ ਸਵੇਰ ਜ਼ਿਆਦਾ ਹੁੰਦੀ ਹੈ ਜੀ ਜਦੋਂ ਸੂਰਜ ਚੜ੍ਹ ਜਾਂਦਾ ਹਾਂਜੀ ਜਿਹੜੇ ਸੂਰਜ ਦੇ ਕਿਰਨਾਂ ਹੁੰਦੀਆਂ ਉਹ ਸਾਡੀ ਓਕਸੀਜਨ ਨੂੰ ਘਟਾ ਦਿੰਦੀਆਂ ਅੱਛਾ ਅੱਛਾ ਇਸ ਵਾਸਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ ਸਵੇਰ ਦੀ ਸਹਿਰ ਤਾਂ ਉਹ ਬਹੁਤ ਵਧੀਆ ਬਾਕੀ ਜੇ ਸੂਰ ਚੜ੍ਹ ਵੀ ਜਾਵੇ ਤਾਂ ਕੋਈ ਹਰਤ ਨਹੀਂਗਾ ਸਹਿਰ ਜ਼ਰੂਰੀ ਹੈ ਜੀ ਜੀ ਰੋਜ਼ਾਨਾ ਜਿਹੜਾ ਪ੍ਰਤੀ ਦਿਨ ਇੱਕ ਵਿਅਕਤੀ ਨੂੰ ਕਿੰਨੇ ਕਦਮ ਤੁਰਨਾ ਚਾਹੀਦਾ ਹੈ ਜਾਂ ਕਿੰਨਾ ਸਮਾਂ ਅਨੁਸਾਰ ਕਰਨੀ ਚਾਹੀਦੀ ਹੈ ਵੇਖੋ ਜੀ ਘਟੋਖਟ ਬੰਦੇ ਨੂੰ 2 22 ਕਿਲੋਮੀਟਰ ਤੱਕ ਤੁਰਨਾ ਹੀ ਚਾਹੀਦਾ ਹੈ ਪ੍ਰੋਟੀਨ ਚ ਜੇ ਜਿਆਦਾ ਕਰ ਸਕਦਾ ਹੈ 7-8 ਕਿਲੋਮੀਟਰ ਤੱਕ ਕੋਈ ਕਰ ਸਕਦਾ ਹੈ ਜੀ ਜੀ ਹਾਂ ਸ਼ਹਿਰ ਦੇ ਵਿੱਚ ਇੱਕ ਇੱਕ ਟੈਲਣਾ ਹੁੰਦਾ ਇੱਕ ਸੈਰ ਹੁੰਦੀ ਹੈ ਜੀ ਟੈਲਣਾ ਹੁੰਦਾ ਵੀ ਅਸੀਂ ਜਿਵੇਂ ਹੌਲੇ ਹੌਲੇ ਟਹਿਲ ਕੇ ਜਾਣਾ ਹਾਂਜੀ ਹਾਂਜੀ ਉਹਨੂੰ ਆਪਾਂ ਸੈਰ ਨਹੀਂ ਕਹਿ ਸਕਦੇ ਅੱਛਾ ਏ ਇਹ ਅਲੱਗ-ਅਲੱਗ ਚੀਜ਼ਾਂ ਹੈ ਹਾਂ ਜੀ ਬਿਲਕੁਲ ਸੈਰ ਆਪੋ ਹੀ ਕਿਨੇ ਜਿੱਤੇ ਥੋੜਾ ਜਿਹਾ ਅਸੀਂ ਫਾਸਟ ਚੱਲ ਰਹੇ ਆ ਔਰ ਸਾਡੀ ਜਿਹੜੀ ਆ ਬਾਜੂ ਉਹ ਦੋਵੇਂ ਹਰਕਤਾਂ ਕਰ ਰਹੀਆਂ ਇੱਕ ਬਾਜੂ ਅੱਗੇ ਜਾ ਰਹੀ ਇੱਕ ਪਿੱਛੇ ਜਾ ਰਹੀ ਹੈ ਜੀ ਔਰ ਪੂਰੇ ਅਸੀਂ ਫਾਸਟ ਦੌੜ ਰਹੇ ਹਾਂ ਜੀ ਉਹਨ ਸੈਰ ਕਹਿੰਦੇ ਆ ਬਾਕੀ ਜਿਹੜਾ ਅਸੀਂ ਸਲੋ ਸਲੋ ਵੀ ਲਾ ਹੱਥ ਲਾ ਰਹੇ ਹਾਂ ਉਹ ਟਿਲੇ ਉਕਤੋੜੇ ਪੂਰਾ ਸੈਰ ਦੀ ਕਹਿੰਦੇ ਅਸੀਂ ਚੱਲ ਰਹੇ ਹਾਂ ਹੁਣ ਅਸੀਂ ਟੈਲ ਨਾ ਕਹਿ ਸਕਦੇ ਜੀ ਜੀ ਟੈਨ ਕਦਮੀ ਔਰ ਸੈਰ 'ਚ ਫਰਕ ਹੁੰਦਾ ਹੈ ਫਰਕ ਹੁੰਦਾ ਹੈ ਹਾਂਜੀ ਹਾਂਜੀ ਅਵਨਾਸ਼ ਜੀ ਤੁਹਾਡੀ ਸਿਹਤ ਦਾ ਰਾਜ ਕੀ ਹੈ ਜੀ ਹਾਂਜੀ ਬਹੁਤ ਵਧੀਆ ਸਵਾਲ ਪੁੱਛਿਆ। ਦੇਖੋ ਇਹ ਮੇਰੀ ਉਮਰ ਐਸ ਵਕਤ 58 ਸਾਲ ਹੋ ਗਈ। ਜੀ 58 ইয়ার্স। আচ্ছা। ਇਹਦੇ ਵਿੱਚ ਮੈਂ ਜਿਹੜਾ ਤੁਹਾਨੂੰ ਰੋਜ਼ਾਨਾ ਦੱਟੀ ਦੱਸਦਾ ਮੈਂ ਕੀ ਕਰਦਾ? ਜੀ। ਮੈਂ ਤੜਕੇ ਸਵੇਰ 4 ਵਜੇ ਉੱਠਦਾ ਹਾਂ। ਜੀ। 4 ਵਜੇ ਉੱਠ ਕੇ ਮੈਂ ਕੋਸਾ ਪਾਣੀ ਪੀਂਦਾ ਹਾਂ। ਅੱਛਾ। ਹਾਂਜੀ ਕੋਸਾ ਪਾਣੀ ਪੀ ਕੇ ਉਸ ਤੋਂ ਬਾਅਦ ਮੈਂ ਜੋ ਆਪਣੀ ਰੋਜ਼ ਦੀ ਕਿਰਿਆ ਹੁੰਦੀ ਹੈ। ਹਾਂਜੀ। ਉਹ ਮੈਂ ਫਰੈਸ਼ ਹੁੰਨਾ। ਜੀ ਬਿਲਕੁਲ। ਫਰੈਸ਼ ਹੋਣ ਤੋਂ ਬਾਅਦ ਫਿਰ ਫਟਕ ਦਾ ਨਾਮ ਤੇ ਆਈਦਾ ਘੰਟਾ ਮੈਂ ਲੈ ਜੀ ਘੰਟਾ ਮੈਂ ਫਾਟ ਤੇ ਲਾਉਣਾ ਹੈ ਜੀ ਫਾਟ ਕਰਨ ਤੋਂ ਬਾਅਦ ਫਿਰ ਮੈਂ 1 ਘੰਟਾ ਐਕਸਰਸਾਈਜ਼ ਕਰਦਾ ਐਕਸਰਸਾਈਜ਼ ਹਾਂ ਜੀ ਮੈਂ ਟੈਨਿਊਮਰ ਦੇ ਵਿੱਚ ਅੱਜ ਵੀ ਤੁਸੀਂ ਐਕਸਰਸਾਈਜ਼ ਕਰਦੇ ਹੋ ਹਾਂ ਜੀ ਮੈਂ ਕਰੇ ਆਪਣੇ ਜਿਮ ਬਣਾਇਆ ਹੈ ਜੀ ਕੀ ਹਵਾਤਾ ਹੈ ਹਾਂ ਜੀ ਸਪੈਸ਼ਲ ਹਾਲ ਬਣਾਇਆ ਉਹਦੇ ਵਿੱਚ ਮੈਂ ਮਸ਼ੀਨਾਂ ਫਿਟ ਕੀਤੀਆਂ ਜੀ 1 ਘੰਟਾ ਮੈਂ ਜਿਮ ਵਿੱਚ ਐਕਸਰਸਾਈਜ਼ ਕਰਦਾ 1 ਘੰਟਾ ਲਗਾਦਾ ਹਾਂ ਜੀ ਕੀ ਹਵਾਤਾ ਹੈ ਐਕਸਰਸਾਈਜ਼ ਦੇ ਵਿੱਚ ਜੋਗਿੰਗ ਆ ਗਿਆ ਹਾਂਜੀ ਯੋਗਾ ਆ ਗਿਆ ਜੀ ਮਸ਼ੀਨੀ ਵੇਟ ਆ ਗਿਆ ਜੀ ਖੁੱਲਾ ਵੇਟ ਆ ਗਿਆ ਜੀ ਉਸ ਘੰਟੇ ਤੋਂ ਬਾਅਦ ਫਿਰ ਮੈਂ ਜਿਹੜਾ ਆਪਣਾ ਰੋਜ਼ਾਨਾ ਦਾ ਕਿਰਿਆਕਰਮ ਉਹ ਕਰਨਾ ਸ਼ੁਰੂ ਕਰ ਦਿੰਦਾ ਜੀ ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਜਿਵੇਂ ਤੁਸੀਂ ਤਾਂ ਐਕਸਰਸਾਈਜ਼ ਵਾਸਤੇ ਘਰੇ ਜਿਮ ਲਗਾਇਆ ਹੋਇਆ ਹੈ ਜਿਨ੍ਹਾਂ ਲੋਕਾਂ ਦੇ ਘਰ ਵਿੱਚ ਜਾਂ ਕਿਤੇ ਨੇੜੇ ਤੇੜੇ ਵੀ ਜਿਮ ਦੀ ਸਹੂਲਤ ਨਹੀਂ ਹੈ ਉਹਨਾਂ ਨੂੰ ਕਿਹੋ ਜਿਹੀਆਂ ਐਕਸਰਸਾਈਜ਼ ਕਰਨੀਆਂ ਚਾਹੀਦੀਆਂ ਵੇਖੋ ਜੀ ਉਹਨਾਂ ਵਾਸਤੇ ਪਹਿਲੀ ਗੱਲ ਤਾਂ ਰਨਿੰਗ ਇੱਕ ਬਹੁਤ ਵਧੀਆ ਐਕਸਰਸਾਈਜ਼ ਹੈ ਜੀ ਰੋਡ ਖੁੱਲੇ ਪਿਆ ਜਿੱਥੇ ਮਰਜ਼ੀ ਦੌੜ ਲਗਾਓ ਜੀ ਜੀ ਤੁਝੇ ਨੰਬਰ ਤੇ ਡਾਂਡੇ ਗਿਆ ਪੈਟਕਾ ਹੀ ਗਿਆ ਜੀ ਦੋ ਇਟਾਂ ਦੀ ਲੋਡ ਪੈਂਦੀ ਟਾਂ ਨਾ ਵੀ ਹੋਣ ਹਾਂਜੀ ਫਿਰ ਵੀ ਕੰਮ ਚੱਲ ਜਾਂਦਾ ਹੈ ਜੀ ਫਿਰ ਵਰਨਾ ਇਸ ਤੋਂ ਇਲਾਵਾ ਹੋਰ ਵੀ ਆਪਣੇ ਕਿਸੇ ਤੁਸੀਂ ਲੋਹੇ ਦੀ ਚੀਜ਼ ਨਾਲ ਚੁੱਕ ਕੇ ਐਕਸਰਸਾਈਜ਼ ਕਰ ਸਕਦੇ ਕਿਸੇ ਪੱਥਰ ਭਾਰੇ ਨੂੰ ਚੁੱਕ ਕੇ ਐਕਸਰਸਾਈਜ਼ ਕਰ ਸਕਦੇ ਬੰਦੇ ਦਾ ਮਨ ਹੋਵੇ ਤਾਂ ਸਾਰੇ ਸਾਧਨ ਲੱਭ ਜਾਂਦੇ ਹਾਂ ਬਿਲਕੁਲ ਇਹ ਗੱਲ ਹੈ ਬਿਲਕੁਲ ਤੇ ਜੇ ਨਹੀਂ ਕਰਨਾ ਤਾਂ ਬੰਨੇ ਬਾਤ ਹੋਵੇ ਵਿਖੋ ਜੀ ਜਿਮ ਜਾਣਾ ਬੜੀ ਵਧੀਆ ਗੱਲ ਹੈ ਮਾੜੀ ਨਹੀਂ ਗਈ ਪਰ ਅੱਜ ਕੱਲ ਜਿਹੜਾ ਟ੍ਰੈਂਡ ਚੱਲਿਆ ਹੋਇਆ ਨੇ ਜਿਮਾਂ ਦੇ ਵਿੱਚ ਕੰਪੀਟੀਸ਼ਨ ਦਾ ਦੌਰ ਚੱਲ ਰਿਹਾ ਹੈ ਹਾਂਜੀ ਜਿਮਾਂ ਦੇ ਵਿੱਚ ਜਿਹੜੇ ਜਿਮਾਂ ਦੇ ਕੋਚ ਹੈਗੇ ਆ ਜੀ ਉਹਨਾਂ ਨਾਲ ਤਾਂ ਇੱਕ ਜਿਮ ਖੁੱਲਿਆ ਹੈ ਹਾਂਜੀ ਹਾਂਜੀ ਨਾਲ ਉਹਨਾਂ ਪ੍ਰੋਡਕਟ ਰੱਖੇ ਆ ਅੱਛਾ ਜੀ ਵੀ ਆ ਜੀ ਵੀ ਪ੍ਰੋਟੀਨ ਆ ਫਲਾਣਾ ਪ੍ਰੋਟੀਨ ਆ ਸਟੀਰੌਇਡ ਹੈ ਆ ਪ੍ਰੋਟੀਨ ਹੈ ਆ ਪ੍ਰੋਟੀਨ ਹੈ ਜੀ ਉਹ ਨਾਲ ਉਹਨਾਂ ਇੱਕ ਦੰਦਾ ਉਹ ਵੀ ਚਲਾਇਆ ਹੋਇਆ ਹੈ ਬਈ ਉਹਨਾਂ ਨੂੰ ਜ਼ਿਆਦਾ ਕਮਾਈ ਜਿਹੜੀ ਆ ਉਹ ਪ੍ਰੋਡਕਟ ਵਿੱਚ ਆ ਰਹੀ ਨਾ ਕਿ ਜਿਮ ਵਿੱਚੋਂ ਅੱਛਾ ਜੀ ਉਹਦੇ ਨਾਲ ਉਹਨਾਂ ਨੂੰ ਜਿਹੜੇ ਮੁੰਡੇ ਜਾਂਦੇ ਆ ਜਿਮਤੋਂ ਉਹਨਾਂ ਦੀ ਸਿਹਤ ਨਾਲ ਉਹਨਾਂ ਨੇ ਕੋਈ ਰਾਜ ਨਹੀਂ ਕੋਈ ਮਤਲਬ ਨਹੀਂਗਾ ਜੀ ਉਹਨਾਂ ਨੂੰ ਜ਼ਿਆਦਾ ਮਤਲਬ ਹੈਗਾ ਆਪਣੇ ਪੈਸੇ ਨਾਲ ਆਪਣੇ ਕਮਾਈ ਨਾਲ ਕਮਾਈ ਨਾਲ ਜਾਂ ਕੋਈ ਮੁੰਡਾ ਤਿਆਰ ਕਰਕੇ ਕੇ ਭੇਜਣਾ ਤੇ ਆਪਣੇ ਜਿਮ ਦਾ ਨਾਮ ਰੌਸ਼ਨ ਕਰਨ ਵਾਸਤੇ ਮਤਲਬ ਇੱਕ ਤਾਂ ਮੋٹے ਮੋٹے ਪੈਸਿਆਂ ਵਜੋਂ ਜਿਹੜੀਆਂ ਫੀਸਾਂ ਵਸੂਲਦੇ ਨੇ ਪਲੱਸ ਪ੍ਰੋਡਕਟ ਵੇਚ ਕੇ ਉਧਰੋਂ ਵੀ ਕਮਾਈ ਕਰਦੇ ਆਂ ਹਾਂਜੀ ਉਧਰੋਂ ਕਮਾਈ ਕਰ ਰਹੇ ਆਂ ਔਰ ਕਮਾਈ ਵੀ ਬੜੇ ਕਲ ਤਰੀਕੇ ਨਾਲ ਕਰ ਰਹੇ ਆਂ ਜਿਹੜੇ ਪ੍ਰੋਡਕਟ ਵੇਚਦੇ ਨੇ ਅੱਜ ਕੱਲ੍ਹ ਇਹ ਲੋਕ ਜਿਹੜੇ ਨੇ ਪ੍ਰੋਡਕਟ ਖਾ ਰਹੇ ਨੇ ਜਿਹੜੇ ਮੁੰਡੇ ਜਿੰਮ ਜਾਂਦੇ ਨੇ ਉਹਨਾਂ ਪ੍ਰੋਡਕਟਾਂ ਦਾ ਕੀ ਵਾਕਿਆ ਹੀ ਉਹਨਾਂ ਦੇ ਅਸਰ ਹੁੰਦਾ ਹੈ ਵੇਖੋ ਜੀ ਕਈ ਪ੍ਰੋਡਕਟਾਂ ਆ ਪਸਾਰਿਆਂ ਨੂੰ ਮਾੜਾ ਨਹੀਂ ਕਹਿ ਸਕਦੇ ਜੀ ਕਈ ਪ੍ਰੋਡਕਟ ਚੰਗੇ ਵੀ ਹੈਗੇ ਆ ਪਰ ਬਹੁਤ ਜ਼ਿਆਦੇ ਪ੍ਰੋਡਕਟਾਂ ਦੇ ਵਿੱਚ ਨਾ ਬੱਚਿਆਂ ਨੂੰ ਸਟੀਰਾਈਡ ਦਿੱਤਾ ਜਾ ਰਿਹਾ ਹੈ ਅੱਛਾ ਜੀ ਸਟੀਰਾਈਡ ਇੱਕ ਐਉਂ ਜੀ ਘਾਤਕ ਚੀਜ਼ ਆ ਜੀ ਜਿਹੜੀ ਬੰਦੇ ਨੂੰ ਪਹਿਲਾਂ ਤਸਰੀਰ ਬਣ ਜਾਂਦਾ ਪਰ ਬਾਅਦ ਵਿੱਚ ਉਹ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ ਤੇ ਕੁਝ ਸਟੀਰੋਇਡ ਇੱਕੋ ਚੀਜ਼ ਹੈ ਜੀ ਆਪਣੇ ਹਰੇਕ ਚਾਹੇ ਮੇਲ ਹੈ ਚਾਹੇ ਫੀਮੇਲ ਹੈ ਹਾਂਜੀ ਉਹਦੇ ਚ 50% ਹਾਰਮੋਨਸ ਮੇਲ ਹੁੰਦੇ ਆ ਜੀ 50% ਹਾਰਮੋਨਸ ਫੀਮੇਲ ਹੁੰਦੇ ਆ ਹਰੇਕ ਦੇ ਵਿੱਚ ਹਰੇਕ ਦੇ ਚਾਹੇ ਔਰਤ ਹੈ ਚਾਹੇ ਮਰਦ ਹੈ ਅੱਛਾ 50% ਹਾਰਮੋਨਸ ਮਰਦਾਨਾ ਹੁੰਦੇ ਆ 50% ਜਨਾਨਾ ਹੁੰਦੇ ਆ ਜੀ ਜਿਹੜੇ ਸਟੀਰੋਇਡ ਹੁੰਦਾ ਨਾ ਹਾਂਜੀ ਉਹ ਜਿਹੜਾ ਜਿਹੜੇ ਖਿਡਾਰੀ ਨੂੰ ਖਲੌਉਂਦੇ ਆ ਹਾਂਜੀ ਉਹਦੇ ਚ ਜਿਹੜਾ ਫੀਮੇਲ ਹਾਰਮੋਨਸ ਵਧਾ ਦਿੰਦਾ ਅੱਛਾ ਜਿਹੜੇ ਮੇਲ ਹਾਰਮੋਨਸ ਘਟਾ ਦਿੰਦਾ ਫੀਮੇਲ ਹਾਰਮੋਨਸ ਵਧਾ ਦਿੰਦਾ ਜੀ ਜਿੱਦਾਂ ਮਤਲਬ ਔਰਤਾਂ ਦੀ ਛਾਤੀਆਂ ਵਾਂਗ ਬੰਦੇ ਦੀ ਛਾਤੀ ਹੋ ਗਈ ਹਾਂਜੀ ਹਾਂਜੀ ਸਰੀਰ ਭਾਰਾ ਹੋ ਗਿਆ ਮਸਲ ਬਣ ਗਏ ਹਾਂਜੀ ਪਰ ਉਹ ਜਿਹੜਾ ਨਾ ਮਰਦਾਨਾ ਤਾਕਤ ਉਹਦੇ ਜਿੱਟਦੀ ਜਾਂਦੀ ਹੈ ਕਿਉਂਕਿ ਉਹ ਹਾਰਮੋਨ ਜੋ ਉਧਰ ਤਬਦੀਲ ਹੋ ਗਏ ਹਾਂਜੀ ਜਿਹੜੇ ਜਿੰਨਾ ਉਹ ਸਰੀਰਕ ਮਦਾਨਾ ਤੱਕ ਉਹ ਮਸਲਸ ਗੇਨ ਹੋ ਗਈ ਜੀ ਬਿਲਕੁਲ ਉਧਰ ਉਹ ਵੀਕਨਸ ਹੋ ਗਿਆ ਮਤਲਬ ਇਹ ਨੇਚਰਲ ਪ੍ਰੋਸੈਸ ਨਹੀਂ ਹੈ ਨਹੀਂ ਬਿਲਕੁਲ ਨੇਚਰਲ ਨਹੀਂ ਤੁਹਾਨੂੰ ਮੈਂ ਇੱਕ ਹੋਰ ਦੱਸ ਦੇਵਾਂ ਜਿਹੜਾ ਅੱਜ ਕੱਲ ਇੱਕ ਟ੍ਰੈਂਡ ਚੱਲਿਆ ਹੈ ਵਿਦੇਸ਼ਾਂ ਚ ਹੀ ਆਪਣੇ ਹਿੰਦੁਸਤਾਨ ਚ ਕਾਫੀ ਚੱਲ ਰਿਹਾ ਹੈ ਹਾਂ ਜੀ ਵੀ ਜਿਹੜੇ ਲੋਕ ਲਿੰਗ ਚੇਂਜ ਕਰਵਾ ਰਹੇ ਹਨ ਹਾਂ ਬਹੁਤ ਚੱਲ ਰਿਹਾ ਹੈ ਵੀ ਜਿੱਤਾ ਮਰਦ ਤੋਂ ਔਰਤ ਬਣਨੀ ਹਾਂਜੀ ਹਾਂਜੀ ਔਰਤ ਤੋਂ ਮਰਦ ਬੰਨਾ ਹੋ ਰਿਹਾ ਹੋ ਰਿਹਾ ਹਾਂ ਉਹਦੇ ਵਿੱਚ ਜਿਹੜਾ ਹਾਰਮੋਨਸ ਦਾ ਬਹੁਤ ਵੱਡਾ ਰੋਲ ਹੈ अच्छा चेंज ਜਿੱਦਾਂ ਹੁਣ ਇੱਕ ਮਰਦ ਨੇ ਔਰਤ ਬਣਨਾ ਹੈ ਹਾਂਜੀ ਤੇ ਉਹਨੂੰ ਦਵਾਈਆਂ ਦੇ ਕੇ ਨਾ ਉਹਦੇ ਹਾਰਮੋਨਸ ਫੀਮੇਲ ਵਾਲੇ ਬਦਾਏ ਜਾਣਗੇ ਅਚਾਹ ਤਾਂ ਫਿਰ ਉਹ ਆਪਣੇ ਆਪ ਉਹਦਾ ਮਨ ਕਰੇਗਾ ਕਿ ਉਹ ਤੇ ਫਿਰ ਨਾ ਉਹਦਾ ਮਨ ਜਿਹੜਾ ਉਹਦੇ ਵਿਚਾਰੇ ਉਹ ਜੇ ਬਣ ਚਣਗੇ ਉਹਦੀ ਸਰੀਰ ਦੀ ਬਣਤਰ ਉਹ ਜੀ ਬਣ ਜਾਏਗੀ ਹਾਂਜੀ ਹਾਂਜੀ ਬਾਕੀ ਤਾਂ ਆਪਰੇਸ਼ਨ ਹੋ ਜਾਂਦਾ ਹਾਂਜੀ ਹਾਂਜੀ ਪਹਿਲਾਂ ਉਹਦੇ ਹਾਰਮੋਨਸ ਵਧਾਏ ਜਾਂਦੇ ਆ ਜੇ ਔਰਤ ਨੇ ਮਰਦ ਬਣਨਾ ਹੈ ਤਾਂ ਉਹਦੇ ਮੇਲ ਹਾਰਮੋਨਸ ਵਧਾਏ ਜਾਣਗੇ ਮਤਲਬ ਕਿਤੇ ਨਾ ਕਿਤੇ ਕੁਦਰਤ ਨਾਲ ਖਿਲਵਾੜ ਹੋ ਰਿਹਾ ਬਿਲਕੁਲ ਬਿਲਕੁਲ ਖਿਲਵਾੜ ਹੋ ਗਿਆ ਇੱਕ ਪ੍ਰਮਾਤਮਾ ਨੇ ਜਿਹੜੀ ਚੀਜ਼ ਬਣਾਈ ਅਸੀਂ ਉਹਨੂੰ ਉਹ ਤੇ ਰਹਿ ਨਹੀਂ ਦਿੱਤਾ ਹਾਂਜੀ ਹਾਂਜੀ ਬਿਲਕੁਲ ਅਸੀਂ ਆਪਣੀ ਮਰਜ਼ੀ ਨਾਲ ਬਦਲ ਰਹੇ ਤਾਂ ਇੱਕ ਬਾਡੀ ਬਿਲਡਰ ਵਾਸਤੇ ਖੁਰਾਕ ਦਾ ਕੀ ਰੋਲ ਹੈ ਤੇ ਐਕਸਰਸਾਈਜ਼ ਦਾ ਕਿੰਨਾ ਰੋਲ ਹੈ ਵੇਖੋ ਜੀ ਜਿਹੜਾ ਮੇਨ ਕੰਮ ਤਾਂ ਜਿਹੜਾ ਰੋਲ ਹੈ ਉਹ ਖੁਰਾਕ ਦਾ ਹੀ ਹੈ ਜੀ ਕਹਿੰਦੇ ਵੀ 70% ਜਿਹੜੀ ਹੈ ਬਾਡੀ ਬਿਲਡਿੰਗ ਨੂੰ ਉਹ ਖੁਰਾਕ ਜਿਹੜੀ ਹੈ ਹਾਂਜੀ ਲੈਣੀ ਚਾਹੀਦੀ ਹੈ 80% ਐਕਸਰਸਾਈਜ਼ ਕਰਨੀ ਚਾਹੀਦੀ ਜੀ 30% ਐਕਸਰਸਾਈਜ਼ ਦਾ ਰੋਲ ਹੈ ਔਰ 70% ਖੁਰਾਕ ਦਾ ਰੋਲ ਹੈ ਜੀ ਜੀ ਤਾਂ ਖੁਰਾਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹਾਂਜੀ ਪਰ ਚੱਲ ਕੁਲਰੇਆ ਬੱਚੇ 70% ਐਕਸਰਸਾਈਜ਼ ਕਰ ਰਿਹਾ ਹੈ ਹਾਂਜੀ ਉਹ ਖੁਰਾਕ 30% ਲੈ ਰਿਹਾ ਜਿਸ ਕਰਕੇ ਉਹਨਾਂ ਸਰੀਰ ਦਾ ਮਤਲਬ ਕਈ ਕਿਸਾਲ ਲੰਘ ਜਾਂਦੇ ਜੀ ਉਹਵੇਂ ਦੋਵੇਂ ਵਿਚਾਰੇ ਇੰਨੀ ਕੁਝ ਬਣਦਾ ਜੀ ਅਬਨਾਸ਼ ਜੀ ਤੁਸੀਂ ਸਾਡੇ ਦਰਸ਼ਕਾਂ ਨੂੰ ਆਖਿਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਵੇਖੋ ਜੀ ਸੰਦੇਸ਼ ਤਾਂ ਇਹ ਹੈ ਤੇ ਚੰਗਾ ਖਾਓ ਜੀ ਚੰਗੀ ਖਰਾਕ ਖਾਓ ਐਕਸਰਸਾਈਜ਼ ਵਧੀਆ ਕਰੋ ਚੰਗੀ ਐਕਸਰਸਾਈਜ਼ ਕਰੋ ਜੀ ਜਿਹਦੇ ਨਾਲ ਸਾਡਾ ਪਿੰਡ ਸਾਡਾ ਸ਼ਹਿਰ ਸਾਡਾ ਪੰਜਾਬ ਔਰ ਸਾਡਾ ਦੇਸ਼ ਖੁਸ਼ਹਾਲ ਹੋ ਸਕੇ